ਜੀ, ਦੁਪਹਿਰ ਦੇ 2 ਵੱਜ ਗਏ, ਆਪਾਂ ਕਰਦੇ ਹਾਂ ਵਲੌਗ ਸਟਾਰਟ। ਅਸੀਂ ਗਏ ਸੀ ਸਾਦਕ, ਸਾਦਕੋਂ ਆ ਕੇ ਜਪ ਫਤਿਹ ਤੇ ਇਹਦੇ ਪਾਪਾ ਤਾਂ ਸੋ ਗਏ ਆ ਤੇ ਜਪਜੀਤ ਸਟੱਡੀ ਕਰ ਰਿਹਾ। ਜਪਜੀਤ ਦਾ ਕੱਲ੍ਹ ਨੂੰ ਟੈਸਟ ਆ ਤੇ ਸਟੱਡੀ ਕਰ ਰਿਹਾ। ਦੇਖੋ ਜੀ, ਡਿਕਟੇਸ਼ਨ ਵਰਡ ਕਰਦਾ ਪਿਆ ਇਹ, ਕਿਉਂਕਿ ਇਹਦੀ ਮੈਮ ਨੇ ਕਿਹਾ ਇਹਨੂੰ ਡਿਕਟੇਸ਼ਨ ਵਰਡ ਇਹਦੇ ਪੇਪਰ 'ਚ ਆਉਂਦੇ ਆ, ਡਿਕਟੇਸ਼ਨ ਵਰਡ ਲਿਖਣੇ ਆ। ਦੇਖੋ।
ਸਟੱਡੀ ਕਰਦੇ ਹੋਏ ਬਾਹਰ, ਜਦੋਂ ਆਪਾਂ ਸਟੱਡੀ ਕਰਦੇ ਉਦੋਂ ਬੋਲਣਾ ਨਹੀਂ ਚਾਹੀਦਾ, ਕਿਉਂਕਿ ਫਿਰ ਆਪਣੇ ਮਾਈਂਡ 'ਚ ਨਿਕਲਦਾ।
ਠੀਕ। ਸਤਿ ਸ਼੍ਰੀ ਅਕਾਲ ਜੀ। Jap Fateh vlog ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਸਾਡੇ ਚੈਨਲ ਨੂੰ, ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਤੇ ਇੱਥੇ ਹੋ ਗਈ ਸੀ ਦੂਸਰੇ ਦਿਨ ਦੀ ਮਾਰਨਿੰਗ, ਤੇ ਇੱਥੇ ਬੱਚਿਆਂ ਵਾਸਤੇ ਬਣ ਰਹੇ ਸੀ ਮਿੱਸੇ ਪਰੌਂਠੇ।
ਅੱਜ ਬਣਾ ਰਹੇ ਹਾਂ ਜੀ ਮਿੱਸੀਆਂ ਰੋਟੀਆਂ। ਜਪਜੀਤ ਹੋਰਾਂ ਦਾ ਹੋ ਗਿਆ ਟਾਈਮ ਤੇ ਜਪਜੀਤ ਹੋਰਾਂ ਨੇ ਰੋਟੀ ਖਾ ਕੇ ਚਲੇ ਜਾਣਗੇ।
ਤੇ ਮੈਂ ਬਣਾਈ ਸੀ ਛੋਲਿਆਂ ਵਾਲੀ ਦਾਲ ਕੱਦੂ ਪਾ ਕੇ, ਤੇ ਬਾਅਦ ਵਿੱਚ ਅਸੀਂ ਦੂਸਰੇ ਦਿਨ ਇਹਨਾਂ ਨੂੰ ਪਰੌਂਠੇ ਬਣਾ ਕੇ ਦਿੱਤੇ ਜਪ ਹੋਰਾਂ ਨੂੰ, ਪਰ ਜਪਜੀਤ ਦੇ ਪਸੰਦ ਨਹੀਂ ਆਏ।
ਮਿੱਸੀਆਂ ਰੋਟੀਆਂ ਆ ਲੈ ਜਾਓ। ਦੇਖੋ ਜੀ ਮਿੱਸੀ ਰੋਟੀ
ਕਹਿੰਦੀ ਵਿੱਚ ਗੰਢੇ ਕਿਉਂ ਪਾਏ ਆ? ਕਿਉਂਕਿ ਜਪਜੀਤ ਨੂੰ ਗੰਢੇ ਪਸੰਦ ਨਹੀਂ ਗੇ।
ਤੇ ਉਹ ਲੱਸੀ ਪਈ
ਇਹਦੇ ਪਾਪਾ ਕਹਿੰਦੇ ਵੀ ਹੁਣ ਜਦੋਂ ਵੀ ਬਣਾਉਣਾ ਨਾ, ਇਹਦੇ ਵਾਸਤੇ ਗੰਢਿਆਂ ਤੋਂ ਅਲੱਗ ਤੋਂ ਕੱਢ ਲਿਆ ਕਰ, ਵੀ ਇਹਦੀ ਸਬਜ਼ੀ ਵਿੱਚ ਜਾਂ ਇਹਦੇ ਪਰੌਂਠਿਆਂ ਵਿੱਚ ਗੰਢੇ ਨਾ ਪਾਇਆ ਕਰ।
ਆ ਇਹਨਾਂ ਦੀ ਲੱਸੀ ਆ ਇਹਨਾਂ ਦਾ ਲੰਚ ਬਾਕਸ ਰੱਖਿਆ ਪਿਆ ਹੈ।
ਉਹਨੂੰ ਗੰਢੇ ਬਿਲਕੁਲ ਵੀ ਪਸੰਦ ਨਹੀਂ ਗੇ। ਜਿਹੜੇ ਗੰਢੇ ਆ ਉਹ ਬਸ ਕਰੇਲਿਆਂ ਵਿੱਚ ਖਾਂਦੀ ਹੈ। ਜਦੋਂ ਕਰੇਲੇ ਬਣਾਈਦੇ ਆ, ਉਹਦੇ ਵਿੱਚ ਉਹਨੂੰ ਗੰਢੇ ਪਸੰਦ ਆ, ਇਕੱਲੇ ਗੰਢੇ ਕੱਢ ਕੇ ਖਾਂਦੀ ਹੈ।
ਲੰਚ ਬਾਕਸ ਇਹਨਾਂ ਦੇ ਪੈਕ ਕਰਨ ਵਾਸਤੇ ਰੱਖੇ ਪਏ ਆ।
ਤੇ ਇੱਥੇ ਜਪਜੀਤ ਤੇ ਫਤਿਹਜੀਤ ਨੂੰ ਇਹਦੇ ਪਾਪਾ ਰੋਟੀ ਖਵਾ ਰਹੇ ਸੀਗੇ ਤੇ ਮੈਂ ਇਹਨਾਂ ਦਾ ਲੰਚ ਬਾਕਸ ਪੈਕ ਕਰ ਰਹੀ ਸੀ, ਕਿਉਂਕਿ ਇਹ ਜਪਜੀਤ ਤੇ ਫਤਿਹਜੀਤ ਸ਼ੁਰੂ ਤੋਂ ਆਦੇ ਪਾਪਾ ਤੋਂ ਰੋਟੀ ਖਾਂਦੀਆਂ, ਵੀ ਜਿੰਨਾ ਟਾਈਮ ਉਹ ਰੋਟੀ ਨਹੀਂ ਖਵਾਉਂਦੇ, ਰੋਟੀ ਨਹੀਂ ਖਾਂਦੀਆਂ ਗੀਆਂ।
ਕੱਲ ਬਣਾਈ ਸੀ ਅਸੀਂ ਕੱਦੂ ਛੋਲੇ ਪਾ ਕੇ ਤੇ ਅੱਜ ਆਪਾਂ ਮਿੱਸੀਆਂ ਰੋਟੀਆਂ ਬਣਾ ਲਈਆਂ ਕਿਉਂਕਿ ਜਪਜੀਤ ਨੂੰ ਮਿੱਸੀ ਰੋਟੀ ਬਹੁਤ ਜ਼ਿਆਦਾ ਪਸੰਦ ਆ।
ਤੇ ਫਤਿਹਜੀਤ ਤਾਂ ਬਿਲਕੁਲ ਹੀ ਨਹੀਂ ਖਾਂਦਾ, ਇਹਨੇ ਰੋਟੀ ਆਪਦੇ ਪਾਪਾ ਨਾਲ ਖਾਣੀ ਆ। ਜਦੋਂ ਵੀ ਇਹਦੇ ਪਾਪਾ ਰੋਟੀ ਖਾਂਦੇ ਆ, ਉਹ ਇਕੱਲੇ ਨਹੀਂ ਖਾਂਦੇ ਗੇ, ਫਤਿਹਜੀਤ ਨੂੰ ਨਾਲ ਰੱਖਦੇ ਆ ਤੇ ਫਿਰ ਇਹ ਰੋਟੀ ਆਪਦੇ ਪਾਪਾ ਨਾਲ ਹੀ ਖਾਂਦੀਆਂ। ਇੱਥੇ ਮੈਂ ਰੋਟੀ ਚੋਪੜ ਕੇ ਮੁੱਧੀ ਮਾਰਤੀ ਸੀ, ਪਰ ਵੈਸੇ ਤਾਂ ਮੈਂ ਰੋਟੀ ਚੋਪੜ ਕੇ ਮੁੱਧੀ ਨਹੀਂ ਮਾਰਦੀ, ਕਿਉਂਕਿ ਜਦੋਂ ਆਪਾਂ ਰੋਟੀ ਨੂੰ ਚੋਪੜੀਦਾ ਤੇ ਤਲੀ ਜਾਂਦੀ ਆ, ਤੇ ਤਲੀ ਰੋਟੀ ਫਿਰ ਬੱਚਿਆਂ ਨੂੰ ਖਰਾਬ ਕਰਦੀ ਆ। ਪਰ ਇਹ ਮਿੱਸੀਆਂ ਰੋਟੀਆਂ ਕਰਕੇ ਮੈਂ ਇਹਨਾਂ ਨੂੰ ਮਤਲਬ ਵੀ ਮੁੱਧੀਆਂ ਕਰਕੇ ਤਲਤੀਆਂ ਸੀਗੀਆਂ, ਕਿਉਂਕਿ ਇਹ ਵਧੀਆ ਟੇਸਟੀ ਬਣ ਜਾਂਦੀਆਂ ਤੇ ਬੱਚਿਆਂ ਨੂੰ ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਗੀ ਤਲੇ ਹੋਈ ਜ਼ਿਆਦਾ ਚੀਜ਼ ਨਾਲ।
ਜਪਜੀਤ ਹੋਰਾਂ ਨੂੰ ਚਲੋ ਆਪਾਂ ਹੁਣ ਰੋਟੀ ਪੁੱਛ ਆਈਏ।
ਤੇ ਵੈਸੇ ਵੀ ਅਸੀਂ ਡਾਲਡਾ ਘਿਓ ਤਾਂ ਯੂਜ਼ ਨਹੀਂ ਕਰਦੇ ਗੇ ਤੇ ਦੇਸੀ ਘਿਓ ਨਹੀਂ ਇਹਨਾਂ ਨੂੰ ਦਿੰਦੇ ਹਾਂ ਅਸੀਂ, ਤੇ ਦੇਸੀ ਘਿਓ 'ਚ ਹੀ ਬਣਾ ਕੇ ਦਿੱਤੀਆਂ ਸੀ ਅੱਜ ਮਿੱਸੀਆਂ ਰੋਟੀਆਂ।
ਪਸੰਦ ਆ? ਟੇਸਟੀ ਆ? ਹੈ ਜਪਜੀਤ? ਆ ਮੇਰੇ ਪੁੱਤ ਬੈਠੇ ਆ ਰੈਡੀ ਹੋ ਕੇ ਸਕੂਲ ਜਾਣ ਨੂੰ। ਹੈਲੋ ਕਰ ਦੋ।
Hello guys.
ਲਓ ਜੀ, ਹੁਣ ਆਪਾਂ ਜਪਜੀਤ ਦੀਆਂ ਪਰੌਂਠੀਆਂ ਪੈਕ ਕਰਨ ਲੱਗੇ ਆ ਇਹਨਾਂ ਦਾ। ਦੇਖੋ ਜੀ, ਫਤਿਹਜੀਤ ਦੀ ਪਰੌਂਠੀ, ਫਤਿਹਜੀਤ ਦੀ ਪਰੌਂਠੀ ਹੋ ਗਈ ਪੈਕ। ਇਹਨਾਂ ਨੂੰ ਆਪਾਂ ਸਿੰਪਲ ਘਿਓ ਨਾਲ ਹੀ ਭੇਜਣੀ ਆ, ਕਿਉਂਕਿ ਦਹੀਂ ਸਕੂਲ ਗਰਮ ਹੋ ਜਾਂਦਾ ਫਿਰ। ਜਪਜੀਤ ਦੀ ਤਾਂ ਹੋ ਗਈ ਪੈਕ, ਹੁਣ ਫਤਿਹਜੀਤ ਦੀ ਕਰਾਂਗੇ। ਦੇਖੋ, ਖਾਣਾ ਬਣ ਰਿਹਾ। ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਫਿਰ ਸਵੇਰ ਜਲਦੀ ਉੱਠ ਕੇ ਕੰਮ ਨਿਬੇੜਨਾ ਪੈਂਦਾ। ਜਿੱਦਣ ਬੱਚਿਆਂ ਨੂੰ ਛੁੱਟੀ ਹੋਵੇ, ਉਦਣ ਆਰਾਮ ਨਾਲ ਕਰ ਲਈਦਾ। ਜੀ, ਰੋਟੀ ਮੇਰੀ ਬਣ ਚੁੱਕੀ ਆ, ਖਲਾਰਾ ਸਾਰਾ ਮੈਂ ਚੁੱਕਤਾ ਤੇ ਬੱਚਿਆਂ ਦੀ ਰੋਟੀ ਵੀ ਬਣਾਤੀ ਆ, ਪਾਤੀ ਆ, ਲੰਚ ਬਾਕਸ ਪੈਕ ਕਰਤੇ ਆ। ਦੇਖੋ ਜੀ, ਤੇ ਬਸ ਹੁਣ ਮੈਂ ਖਲਾਰਾ ਚੱਕ ਕੇ ਤੇ ਹੁਣ ਆਪ ਫੁਲਕਾ ਖਾਣੀ ਆ, ਬੱਚਿਆਂ ਨੇ ਖਾ ਲਿਆ, ਫਿਰ ਇਹ ਜਾਣਗੇ ਸਕੂਲ। ਆ ਬੈਠੇ। ਹੁਣ ਜਪਜੀਤ ਚੱਲੂ ਇਸ ਵੇਲੇ ਸਕੂਲ। ਹਾਂ, ਉਹਦੀ ਅੱਜ ਕੱਚ ਦੀ ਬੋਤਲ ਵੀ ਲਿਆਉਣੀ, ਦੁੱਧ ਪੀ ਲਵੇ ਤਾਂ। ਦਵਾਈਆਂ ਤੇ ਵੱਧ ਲੱਗ ਜਾਂਦੇ ਆ। ਚਲੋ ਚਲੋ, ਤੇ ਲੋਰ ਦੇਖੋ ਜੀ, ਜਾ ਰਹੇ ਸਕੂਲ।
ਤੇ ਘਰ ਸਾਡਾ ਹੋ ਜਾਂਦਾ ਸੁੰਨਾ ਸੁੰਨਾ ਸਾਡੀਆਂ ਧੀਆਂ ਦੇ ਬਿਨਾਂ।
ਬੈਗ ਫੜ।
3 ਵਜੇ ਤੱਕ।
ਆ ਜਾ ਪੁੱਤ।
ਆ ਜਾਓ, ਰੈਡੀ।
ਪੁੱਤ, ਟਾਈਮ ਹੋ ਗਿਆ ਪੂਰਾ। ਜਾ ਆ ਜਾ ਪੁੱਤ।
ਆ ਮੇਰਾ ਚੂਚਾ ਆ ਗਿਆ।
ਮੈਂ ਬੈਗ ਦਿਓ।
ਤੂੰ ਇਹ ਭਾਰਾ ਬੈਗ ਨਹੀਂ ਤੇਰੇ ਤੋਂ ਚੱਕਿਆ ਜਾ।
ਨਹੀਂ, ਮੈਂ ਲੇੜ ਕੇ ਲੈ ਕੇ ਜਾ।
ਮੈਂ ਲੇੜ ਕੇ ਲੈ।
ਪਟ ਰਹੇ
ਇੱਥੇ ਜਾ ਰਹੇ ਸੀ Jap ਤੇ ਫਤਿਹ ਸਕੂਲ। ਇਹ ਸਕੂਲ ਜਾਣ ਤੋਂ ਪਹਿਲਾਂ ਆਪਦੇ ਦਾਦੇ ਦਾਦੀ ਨੂੰ ਮਿਲ ਕੇ ਆਉਂਦੇ ਆ, ਕਿਉਂਕਿ ਨਾਲ ਹੀ ਇਹਦੇ ਚਾਚੇ ਦਾ ਘਰ ਆ।
ਅਸੀਂ ਤਾਂ ਤਾਂ ਲਾਈ ਸੀ ਵੀ ਮੈਡਮ ਨੂੰ ਪਤਾ ਲੱਗ ਜੂ ਇਹਦੇ ਸੱਟ ਵੱਜੀ ਹੋਈ ਹੈ।
ਉਧਰਲੇ ਪਾਸੇ ਤੇ ਇਹ ਇਹਦੇ ਦਾਦਾ ਦਾਦੀ ਉੱਥੇ ਆ ਤੇ ਇਹ ਉਧਰ ਮਿਲ ਕੇ ਆਉਂਦੀਆਂ ਜਾਣ ਲੱਗੀਆਂ।
ਚੱਕੋ।
ਤੇ ਇਹ ਹੁਣ ਆਪਦੇ ਦਾਦੇ ਦਾਦੀ ਨੂੰ ਮਿਲਣ ਗਈਆਂ ਸੀਗੀਆਂ ਤੇ ਹੁਣ ਸਕੂਲ ਜਾ ਰਹੀਆਂ ਇਹ।
ਚਲੋ ਤੁਰੋ।
Jap ਦਾ ਬੈਗ ਹੌਲਾ, ਫਤਿਹ ਦਾ ਭਾਰਾ ਹੈ।
ਕਿਉਂਕਿ ਪਤਾ ਸਾਰੀ ਨੋਟਬੁੱਕਸ ਚੱਕ ਲਿਆਉਂਦੀ ਆ।
ਆ ਚੱਕ, ਪਾ ਬੈਗ। ਪਿੱਛੇ ਨਹੀਂ ਪਾਉਂਦਾ, ਲੈ ਬਹਿ ਕੇ ਪਾ ਲੈ।
ਉਹ ਜੱਪੂ ਆ ਗਿਆ ਫਤਿਹ।
ਉਹ ਕਹਿੰਦਾ ਮੈਂ ਤਾਂ ਆਪ ਹੀ ਲੇਟ
ਬੈਗ ਫੜਾ ਮੰਮੀ ਮਾੜਾ ਅੱਗੇ ਫੜਾ ਤਾਂ ਬਹਿ ਪਹਿਲਾਂ ਆ।
ਲੇਟ ਹੋਏ ਪਏ ਆ। ਆ ਦੋਨੇ ਹੀ ਨਟ ਡਿੱਗ ਪਏ ਇਹਦੇ ਬੈਗ ਦੇ ਉਤਲੇ।
ਲਿਆਂਦੇ ਪਏ, ਭੁੱਲ ਜਾਈਦੇ, ਚੇਤਾ ਕਰਾ।
ਆ ਲੋ।
ਫੜ ਦੇ, ਫੜ ਦੇ। ਜੱਪੂ ਆ ਗਿਆ। ਅਰੇ ਪਿੱਛੇ ਨੂੰ, ਪਿੱਛੇ ਨੂੰ, ਸਾਨੇ ਤੈਨੂੰ ਪਹਿਲੇ ਮੋੜ ਦੇ।
ਉੱਠ ਕੇ ਪਾਪਾ ਨੂੰ
ਸੀਟ ਤੇ ਬੈਠਾ ਸਾਈ ਚੱਲਦੇ ਨਹੀਂ ਬੈਠਾ ਕਿ ਸੀਟ ਤੋਂ।
ਲਮਕਦਾ ਜਾ।
ਨਹੀਂ, ਡੰਡੇ ਦੇ ਅੰਦਰ ਆ।
ਹਾਂ, ਹੈਗਾ ਤਾਂ ਡੰਡੇ ਦੇ ਅੰਦਰ ਆ। ਇਹ ਬਹਿੰਦਾ ਹੀ ਆਏ ਆ। ਪਾਪਾ ਨੂੰ ਹੱਥ ਪਾ ਲਾ। ਬਾਏ। ਚਲੋ ਜੀ, ਗਏ Jap ਫਤਿਹ। ਵੱਜ ਗਏ 2 ਤੇ 3 ਵਜੇ ਬੱਚੇ ਆ ਜਾਣਗੇ ਤੇ ਫਿਰ ਉਹਨਾਂ ਨੂੰ ਖਵਾ ਪਿਆਵਾਂਗੇ। ਤੇ ਅਸੀਂ ਲੌਬੀ ਚੋਂ ਸਾਰਾ ਕੁਝ ਚੁੱਕ ਦਿੱਤਾ ਤੇ ਲੌਬੀ ਕਰਤੀ ਖਾਲੀ ਬਿਲਕੁਲ। ਤੇ ਉਧਰੋਂ ਕਿਚਨ ਚੋਂ ਵੀ ਸਾਰਾ ਕੁਝ ਚੁੱਕਤਾ, ਕਿਉਂਕਿ ਹੁਣ ਅਸੀਂ ਕਰਾਉਣ ਲੱਗੇ ਹਾਂ ਵਾਲ ਪੱਟੀ। ਦੇਖੋ, ਮਿਸਤਰੀ ਗਿਆ ਹੋਇਆ ਘਰੇ ਰੋਟੀ ਖਾਣ ਤੇ ਸ਼ੁਰੂ ਕਰਤਾ ਕੰਮ ਡਰਾਇੰਗ ਰੂਮ 'ਚ। ਤੇ ਗਰਮੀ ਬਹੁਤ ਜ਼ਿਆਦਾ, ਪਹਿਲਾਂ ਤਾਂ ਅਸੀਂ ਕੈਂਸਲ ਕਰਤਾ ਸੀਗਾ ਵੀ ਨਹੀਂ ਕਰਵਾਉਂਦੇ ਵਾਲ ਪੱਟੀ, ਤੇ ਹੁਣ ਮੀਂਹ ਪੈ ਗਿਆ ਤਾਂ ਮਿਸਤਰੀ ਵੀ ਕਹਿੰਦਾ ਵੀ ਹੁਣ ਤਾਂ ਮੀਂਹ ਪੈ ਗਿਆ, ਤੁਸੀਂ ਕਰਵਾ ਲਓ। ਕਿਉਂਕਿ ਪਹਿਲਾਂ ਅਸੀਂ ਆਹ ਇਕੱਲੀਆਂ ਪੌੜੀਆਂ ਦੀ ਰੇਲਿੰਗ ਕਰਾ ਕੇ ਤੇ ਆਹ ਗੋਲਿਆਂ ਤੇ ਰੰਗ ਮਰਵਾ ਕੇ ਬੰਦ ਕਰਤਾ ਸੀ ਕੰਮ, ਤੇ ਉਹਨੇ ਅੱਜ ਫੇਰ ਸ਼ੁਰੂ ਕਰਤਾ, ਇਹ ਕੰਮ ਹੋਣਾ ਸੀ। ਤੇ ਦੇਖੋ, ਮਿਸਤਰੀ ਗਿਆ ਵਿਆ ਘਰੇ, ਹੁਣ ਆਊਗਾ, ਹੁਣ 2 ਵੱਜ ਗਏ।
ਤੇ ਕਹਿੰਦਾ ਹੈ ਵੀ 5 ਕੁ ਦਿਨਾਂ 'ਚ ਨਿਬੇੜ ਦੂਗਾ।
ਇੱਥੇ ਕਰਦੇ ਹਾਂ ਅਸੀਂ ਵਲੌਗ the and. ਤੇ Jap Fateh Brar ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਕਿਉਂਕਿ ਇਹ ਚੈਨਲ ਮੇਰੀਆਂ ਬੱਚੀਆਂ ਨੇ ਬਣਾਇਆ ਹੈ।
ਵੇਖੋ ਕਿੰਨੇ ਦਿਨ ਲੱਗਦੇ ਹੁਣ ਵਾਲ ਪੱਟੀ ਤੇ। ਦੋ ਕੋੜ ਮਰਾ ਕੇ ਫਿਰ ਆਪਾਂ ਇਹ 'ਤੇ ਪੇਪਰ ਲਵਾ ਦਾਂਗੇ, ਫਿਰ ਸੋਹਣਾ ਬਣ ਜੂਗਾ।
ਉਹਨਾਂ ਨੂੰ ਵੀ ਇਹ ਮਤਲਬ ਵੀ ਸੀਗਾ ਸ਼ੌਂਕ ਅਸੀਂ ਆਪਣਾ ਚੈਨਲ ਬਣਾਈਏ, ਤੇ ਉਹਨਾਂ ਨੇ ਇਹ ਚੈਨਲ ਬਣਾਇਆ।
ਚਲੋ ਜੀ, ਮਿਲਦੇ ਆ ਫਿਰ, ਹੁਣ ਬੱਚੇ ਆਉਣ ਵਾਲੇ ਆ।
ਮੈਂ ਵੀਡੀਓ ਅਪਲੋਡ ਕਰਦੀ ਹਾਂ, ਜਦੋਂ ਵੱਡੀਆਂ ਹੋਣਗੀਆਂ ਤਾਂ ਉਹ ਆਪਦੇ ਚੈਨਲ 'ਤੇ ਵੀਡੀਓ ਅਪਲੋਡ ਕਰ ਦੇਣਗੀਆਂ।
ਇੱਥੋਂ ਇੱਧਰ ਇਹ ਵਾਲੀ ਸਾਈਡ ਨਾ ਸਾਰੇ ਉੱਠ ਗਿਆ ਸੀਗਾ ਸੀਮਿੰਟ, ਤੇ ਇੱਥੇ ਜਿਹੜਾ ਕੈਮੀਕਲ ਮਾਰਿਆ, ਸਿੱਲ ਵਾਲਾ ਕੈਮੀਕਲ ਮਾਰਿਆ ਵੀ ਇਹਦੇ ਉੱਪਰੋਂ ਡਿੱਗੇ ਨਾ ਦੁਬਾਰਾ, ਕਲਰ ਨਾ ਡਿੱਗੇ।
ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। ਇਹ ਇਹਨਾਂ ਬੱਚਿਆਂ ਦਾ ਚੈਨਲ ਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਪਲੀਜ਼।
ਇਹ ਕੋਈ ਕੈਮੀਕਲ ਆਉਂਦਾ, ਮਿਸਤਰੀ ਨੂੰ ਹੀ ਪਤਾ, ਉਹੀ ਲੈ ਉਹਨੇ ਮੰਗਵਾਇਆ ਵੀ ਦੁਬਾਰਾ ਵਾਲ ਪੱਟੀ ਡਿੱਗੇ ਨਾ ਜਾਂ ਸੀਮਿੰਟ ਨਾ ਡਿੱਗੇ। ਸੀਮਿੰਟ ਨਾਲ ਫਿਰ ਵਾਲ ਪੱਟੀ ਜਾਂ ਕਲਰ ਡਿੱਗਦਾ। ਦੇਖੋ, ਇਹ ਮਾਰਿਆ ਇਹਨੂੰ, ਪਾਣੀ ਦੀ ਤਰ੍ਹਾਂ ਦਿਖਦਾ ਪਿਆ ਜਿਹੜਾ ਇਹ ਮਾਰਿਆ ਕੈਮੀਕਲ।